ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Sir, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਦੇਖੋ, ਗੱਲ ਇਸ ਤਰ੍ਹਾਂ ਆ, ਨੌਜਵਾਨ ਸਾਡੇ ਜਿਹੜਾ ਹੈਗਾ ਦੇਸ਼ ਦਾ ਭਵਿੱਖ ਆ, ਕਿਉਂਕਿ ਨੌਜਵਾਨਾਂ ਤੇ ਸਾਰੀ ਵਾਗਡੋਰ ਜਿਹੜੀ ਹੈਗੀ ਆ ਉਹ ਖੜੀ ਹੁੰਦੀ ਆ। ਇੱਕ ਘਰ ਦੇ ਵਿੱਚ ਨੌਜਵਾਨ ਜਿਹੜਾ ਹੈ ਉਹ ਵਧੀਆ ਮਤਲਬ ਸਰੀਰ ਦੀ ਸੰਭਾਲ ਕਰਦਾ ਤਾਂ ਸਾਰਾ ਪਰਿਵਾਰ ਖੁਸ਼ ਹੁੰਦਾ ਹੈ। ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ, ਸੂਬੇ ਦੇ ਮੁੱਖ ਮੰਤਰੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ, ਸਮੁੱਚੀ ਕੈਬਨਿਟ ਦਾ ਜ਼ੋਰ ਆ ਕਿ ਲੱਗਾ ਕਿ ਅਸੀਂ ਜਿਹੜਾ ਹੈਗਾ ਇਹਨਾਂ ਨੌਜਵਾਨਾਂ ਦੇ ਉਜਵਲ ਭਵਿੱਖ ਲਈ, ਨੌਜਵਾਨਾਂ ਦੀ ਤੰਦਰੁਸਤੀ ਲਈ, ਨੌਜਵਾਨਾਂ ਤੇ ਖੇਡਾਂ ਲਈ ਜਿਹੜਾ ਹੈਗਾ ਬਹੁਤ ਵੱਡੇ ਪ੍ਰੋਜੈਕਟ ਜਿਹੜੇ ਹੈਗੇ ਆ ਲੈ ਕੇ ਆ ਰਹੇ। ਮੈਂ ਦੱਸਦਾ ਕਿ 979 ਕਰੋੜ ਰੁਪਈਆ ਜਿਹੜਾ ਹੈਗਾ ਖੇਡਾਂ ਤੇ ਰੱਖਿਆ, ਉਸ ਦੇ ਨਾਲ ਅਸੀਂ ਖੇਡ ਅਕੈਡਮੀਆਂ ਸਥਾਪਿਤ ਕਰ ਰਹੇ ਹਾਂ। ਅਸੀਂ ਉਸ ਦੇ ਵਿੱਚ 13,000 ਲਗਭਗ ਪਿੰਡਾਂ ਨੂੰ ਖੇਡ ਦੇ ਮੈਦਾਨ ਜਿਹੜਾ ਹੈਗਾ ਦੇਣ ਜਾ ਰਹੇ ਹਾਂ, ਜਿਹਦੇ ਵਿੱਚ 3078 ਖੇਡ ਦੇ ਮੈਦਾਨ ਪਹਿਲੇ ਫੇਸ ਦੇ ਵਿੱਚ ਜਿਹੜਾ ਹੈਗਾ ਉਹ ਬਣਨ ਜਾ ਰਹੇ ਆ, ਬਾਕੀ ਦੂਸਰੇ ਫੇਸਾਂ ਦੇ ਵਿੱਚ ਬਣਨਗੇ। ਸਾਡੇ ਅੱਜ ਜਿਹੜੇ ਵੀ ਕੰਪੋਨੈਂਟ ਚੱਲ ਰਹੇ ਨੇ, ਚਾਹੇ ਉਹ ਪਲੇ ਗਰਾਊਂਡ ਦਾ ਪਹਿਲੇ ਪੱਧਰ ਤੇ ਚੱਲ ਰਿਹਾ ਹੈਗਾ, ਤੁਸੀਂ ਦੇਖ ਰਹੇ ਆ ਮਨਰੇਗਾ ਨਬਾਰਡ ਦੇ ਉੱਤੇ ਸਕੀਮਾਂ ਚੱਲ ਰਹੀਆਂ। ਦੂਸਰੇ ਪੱਖ ਦੇ ਉੱਤੇ ਜਿਹੜਾ ਹੈਗਾ ਅਸੀਂ ਪਾਰਕਾਂ ਤੇ ਕੰਮ ਕਰ ਰਹੇ ਹਾਂ, ਜਿਹੜੇ ਵੀ ਸਾਡੇ ਭੈਣਾਂ ਭਰਾ ਆ ਉੱਥੇ ਪਾਰਕਾਂ 'ਚ ਹੋਣ। ਔਰ ਤੀਸਰਾ ਅਸੀਂ ਜਿਹੜਾ ਹੈਗਾ ਛੱਪੜਾਂ ਤੇ ਕੰਮ ਕਰ ਰਹੇ ਹੈਗੇ ਆ। ਇਹ ਪ੍ਰੋਜੈਕਟ ਜਿਹੜੇ ਹੈਗੇ ਆ ਤਦੇ ਹੀ ਸਾਨੂੰ ਵਧੀਆ ਲੱਗਣਗੇ ਜੇ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਸਹੀ ਦਿਸ਼ਾ ਵੱਲ ਜਾਣਗੇ। ਅੱਜ ਅਸੀਂ ਕਲੱਬਾਂ ਦੇ ਵਿੱਚ ਦੇਖਦੇ ਹਾਂ, ਤੁਹਾਡੇ ਪਿੰਡ ਇੱਥੇ ਢੱਕ ਮਜ਼ਾਰੇ ਦੇ ਵਿੱਚ ਮੇਰੇ ਕੋਲ 20-22 ਮੁੰਡੇ ਆਏ, ਕਹਿੰਦੇ ਸਾਡੇ ਲਈ ਉੱਥੇ ਦੂਜਾ ਹੈ ਨਹੀਂਗਾ, ਜਿਮ ਹੈ ਨਹੀਂਗਾ। 4.5 ਲੱਖ ਰੁਪਈਆ ਉਹਨਾਂ ਨੂੰ ਅਸੀਂ ਜਿਮ ਦਾ ਪਾਇਆ। ਢੜਵਾੜਾ ਦੇ ਮੁੰਡੇ ਆਏ, ਕਹਿੰਦੇ ਵੀ ਸਾਡੇ ਕੋਲ ਖੇਡ ਦਾ ਜਿਹੜਾ ਹੈਗਾ ਉਹ ਕਲੱਬ ਲਈ ਜ਼ਮੀਨ ਦੂਜਾ ਹੈ ਨਹੀਂਗਾ, ਬਿਲਡਿੰਗ ਹੈ ਨਹੀਂ, 4.5 ਲੱਖ ਰੁਪਈਆ ਉੱਥੇ ਬਣਾਇਆ। ਮੈਂ ਤੁਹਾਡੇ ਧਿਆਨ ਦੇ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਆ, ਜਿੱਥੇ 5 ਕਰੋੜ ਦੀ ਪ੍ਰਪੋਜ਼ਲ ਬਣਾਈ ਆ, ਉੱਥੇ ਘੱਟੋ ਘੱਟ 1 ਕਰੋੜ ਰੁਪਈਆ ਮੈਂ ਜਿਹੜਾ ਹੈਗਾ ਖੇਡ ਦੇ ਜਿੰਮਾਂ ਨੂੰ ਜਿਹੜਾ ਹੈਗਾ ਪਾਇਆ, ਕਿਸੇ ਨੂੰ ਲੱਖ, ਕਿਸੇ ਨੂੰ 2 ਲੱਖ, ਕਿਉਂਕਿ ਮੈਂ ਖੁਦ ਸਪੋਰਟਸਮੈਨ ਹੋਣ ਦੇ ਨਾਤੇ ਮੈਨੂੰ ਪਤਾ ਕਿ ਖਿਡਾਰੀਆਂ ਦੀਆਂ ਕੀ ਕੀ ਬੁਨਿਆਦੀ ਲੋੜਾਂ ਹੁੰਦੀਆਂ ਆ। ਖਿਡਾਰੀਆਂ ਦੇ ਅਸੀਂ ਉਜਵਲ ਭਵਿੱਖ ਦੇ ਲਈ ਅਸੀਂ ਜਿਹੜੀਆਂ ਕਲੱਬਾਂ ਨੂੰ ਪੈਸੇ ਦੇ ਰਹੇ ਹਾਂ, ਅਸੀਂ ਖੇਡ ਮੈਦਾਨਾਂ ਨੂੰ ਪੈਸੇ ਦੇ ਰਹੇ ਹਾਂ, ਅਸੀਂ ਸਰਕਲਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਬਣਾਉਣ ਦੀ ਵੀ ਪ੍ਰਪੋਜ਼ਲ ਜਿਹੜੀ ਹੈਗੀ ਆ ਮੈਂ ਭੇਜੀ ਆ, ਬਹੁਤ ਜਲਦੀ ਜਿਹੜੀ ਆ ਉਹ ਵੀ ਤੁਹਾਡੇ ਸਾਹਮਣੇ ਆ ਜਾਏਗੀ। ਖੇਡਾਂ ਨੂੰ ਪ੍ਰਮੋਟ ਕਰਨ ਲਈ, ਨੌਜਵਾਨਾਂ ਦੀ ਦਿਸ਼ਾ ਤੇ ਦਸ਼ਾ ਨੂੰ ਉੱਪਰ ਚੁੱਕਣ ਦੇ ਲਈ ਅਸੀਂ ਜਿਹੜਾ ਮਾਨ ਸਰਕਾਰ ਜਿਹੜੀ ਬਹੁਤ ਹੀ ਵੱਡਾ ਯਤਨ ਕਰ ਰਿਹਾ। ਖਾਸ ਤੌਰ ਤੇ ਮੈਂ ਆਪਣੇ ਹਲਕੇ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਹਾਂ ਵੀ ਨੌਜਵਾਨੋ ਆਓ, ਆਪਾਂ ਖੇਡ ਦੇ ਮੈਦਾਨਾਂ ਨਾਲ ਜੁੜੀਏ, ਆਪਾਂ ਜਿੰਮਾਂ ਨਾਲ ਜੁੜੀਏ, ਖੇਡ ਕਲੱਬਾਂ ਨਾਲ ਜੁੜੀਏ, ਜਿੱਥੇ ਆ ਕੇ ਆਪਣੇ ਸਰੀਰਕ ਤੰਦਰੁਸਤੀ ਰੱਖੀਏ ਔਰ ਨਾਲ ਦੀ ਨਾਲ ਤੁਸੀਂ ਜਿਹੜੇ ਹੈਗੇ ਆ ਇਹਨਾਂ ਖੇਡਾਂ ਤੋਂ ਪ੍ਰੇਰਿਤ ਹੋ ਕੇ ਤੁਸੀਂ ਅੱਗੇ ਜਾ ਕੇ ਆਪਣੇ ਸੂਬੇ ਦਾ, ਰਾਸ਼ਟਰ ਦਾ, ਅੰਤਰਰਾਸ਼ਟਰੀ ਪੱਧਰ ਤੇ ਤੁਸੀਂ ਓਲੰਪਿਕ ਦੇ ਵਿੱਚ, ਕਾਮਨਵੈਲਥ ਦੇ ਵਿੱਚ, ਏਸ਼ੀਅਨ ਗੇਮਾਂ ਦੇ ਵਿੱਚ ਜਿਹੜਾ ਹੈਗਾ ਆਪਣੇ ਪਿੰਡਾਂ ਦਾ, ਆਪਣੇ ਸੂਬੇ ਦਾ ਜਿਹੜਾ ਹੈਗਾ ਨਾਮ ਰੋਸ਼ਨ ਕਰੋ।
ਇੱਕ ਸਰ ਜੋ ਬੱਚੇ ਆ, ਇੱਕ ਸਰ ਜੋ ਬੱਚਿਆਂ ਦਾ ਵਿਦੇਸ਼ਾਂ ਵੱਲ ਰੁਖ ਆ, ਬਾਹਰ ਜਾ ਰਹੇ ਆ ਬਹੁਤ ਜ਼ਿਆਦਾ ਪੈਸੇ ਲਾ ਕੇ ਨੌਕਰੀਆਂ ਬਾਰੇ ਤੁਸੀਂ ਕੀ ਕਹਿਣਾ, ਪੰਜਾਬ ਸਰਕਾਰ ਕੀ ਕਰ ਰਹੀ ਆ?
ਗੱਲ ਇਸ ਤਰ੍ਹਾਂ ਹੈ ਵੀ ਤੁਹਾਡਾ ਸਵਾਲ ਬਹੁਤ ਵੱਡਾ ਆ, ਕਿਉਂਕਿ ਇਹ ਜਿਹੜਾ ਵਿਦੇਸ਼ਾਂ ਨੂੰ ਜਾਣ ਦੀ ਪ੍ਰਕਿਰਿਆ ਹੈ, ਇਹ 15 ਤੋਂ 20 ਸਾਲ ਤੱਕ ਬਹੁਤ ਮਹਿੰਗੀ ਪਈ ਆ ਪੰਜਾਬ ਨੂੰ, ਕਿਉਂਕਿ ਉਸ ਵਕਤ ਦੀਆਂ ਸਮੇਂ ਦੀਆਂ ਸਰਕਾਰਾਂ ਨੇ, ਅਕਾਲੀ ਦਲ ਦੀ ਸਰਕਾਰ ਦਾ 10 ਸਾਲ ਦਾ ਪੀਰੀਅਡ ਰਿਹਾ ਆ, ਕਾਂਗਰਸ ਸਰਕਾਰ ਦਾ 10 ਸਾਲ ਦਾ ਪੀਰੀਅਡ ਰਿਹਾ ਆ, ਉਹਨਾਂ ਨੇ ਉਹਨਾਂ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਉਹਨਾਂ ਨੌਜਵਾਨਾਂ ਦੇ ਲਈ ਕੋਈ ਖੇਡ ਪਾਲਿਸੀ ਨਹੀਂ ਬਣਾਈ। ਇੱਕੋ ਇੱਕ ਮਾਨ ਸਰਕਾਰ ਆ ਜਿਹਨੇ ਖੇਡ ਪਾਲਿਸੀ ਬਣਾਈ ਆ, ਜਿਹਨੇ ਇਹਨਾਂ ਖੇਡ ਖਿਡਾਰੀਆਂ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਜਾਣ ਦੇ। ਤੁਸੀਂ ਕਦੇ ਸੋਚਿਆ ਸੀ ਕਿ ਏਸ਼ੀਅਨ ਗੇਮਾਂ, ਕਾਮਨਵੈਲਥ ਗੇਮਾਂ ਦੇ ਵਿੱਚ ਕਿਸੇ ਖਿਡਾਰੀ ਨੂੰ ਐਡਵਾਂਸ ਰਾਸ਼ੀ, ਅਸੀਂ 15 ਲੱਖ ਰੁਪਈਆ ਨੂੰ ਐਡਵਾਂਸ ਰਾਸ਼ੀ ਦਿੱਤੀ ਆ ਤਾਂ ਕਿ ਉਹ ਆਪਣੀਆਂ ਖੇਡਾਂ ਵੀ ਖੇਡਣ ਔਰ ਜਹਾਜ਼ ਦੀਆਂ ਟਿਕਟਾਂ ਲੈ ਕੇ ਉੱਥੇ ਆਪਣੇ ਭਾਰਤ ਦਾ ਨਾਮ ਵੀ ਚਮਕਾਉਣ। ਪਰੰਤੂ ਸਮੇਂ ਦੀਆਂ ਸਰਕਾਰਾਂ ਨੇ ਕੋਈ ਇਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ। 56,000 ਤੋਂ ਉੱਪਰ ਦਾ ਰੁਜ਼ਗਾਰ ਪੰਜਾਬ ਦੇ ਵਿੱਚ ਆਹ 2.5 ਸਾਲ ਦੇ ਵਿੱਚ ਜਿਹੜਾ ਮੁਹੱਈਆ ਕਰਵਾ ਦਿੱਤਾ ਹੈਗਾ। ਅਗਰ ਤੁਸੀਂ ਰੁਜ਼ਗਾਰ ਨਾ ਦੇਵੋਗੇ, ਬੱਚਿਆਂ ਦਾ ਧਿਆਨ ਨਾ ਰੱਖੋਗੇ, ਤਾਂ ਬੱਚਿਆਂ ਨੇ ਵਿਦੇਸ਼ਾਂ ਜਾਣਾ। ਪਰੰਤੂ ਅੱਜ ਤੁਹਾਨੂੰ ਫਖਰ ਤੇ ਮਾਣ ਵਾਲੀ ਗੱਲ ਆ ਕਿ ਅੱਜ ਕੈਨੇਡਾ ਦੀ ਧਰਤੀ ਤੋਂ, ਦੂਸਰੇ ਕੰਟਰੀਆਂ ਤੋਂ ਅੱਜ ਪੰਜਾਬ ਦੇ ਵੱਲ ਦੁਬਾਰਾ ਰੁੱਖ ਮੋੜ ਰਹੇ ਨੇ। ਤੁਸੀਂ ਬਲਕਾਰ ਸਿੰਘ ਜਾ ਕੇ ਚੱਕ ਸਾਧੂ ਦਾ ਮੁੰਡਾ ਦੇਖੋ, ਜਿਹੜਾ ਕਿ ਆਪਣੇ ਦੇ ਨਾਲ ਜਿਹਨੇ ਕੈਕਟਸ ਕਲੱਬ ਬਣਾਈ ਆ, ਜਿਹਦੇ ਆਪਣਾ ਸਵੀਟ ਚੱਲ ਰਹੀ ਆ। ਮੈਨੂੰ ਅਨੇਕਾਂ ਜਿਹੜੇ ਨੌਜਵਾਨ ਜਿਹੜੇ ਹੈਗੇ ਆ ਬੱਚੇ, ਜਿਹੜੇ ਆਪਣੇ ਦੇਸ਼ ਨਾਲ, ਆਪਣੀ ਮਿੱਟੀ ਨਾਲ, ਪੰਜਾਬ ਨਾਲ, ਆਪਣੀ ਪੰਜਾਬੀਅਤ ਨਾਲ ਮੋਹ ਕਰਦੇ ਆ, ਉਹ ਮੁੜ ਕੇ ਵਾਪਸ ਜਿਹੜਾ ਹੈਗਾ ਮਾਨ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੁੜ ਕੇ ਆਪਣੇ ਇੱਥੇ ਕੰਮ ਪ੍ਰੋਜੈਕਟ ਜਿਹੜੇ ਸ਼ੁਰੂ ਕਰ ਰਹੇ ਆ। ਧੰਨਵਾਦ।
Thank you. Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।